ਆਮ ਆਦਮੀ ਪਾਰਟੀ ਨੇ ਹਰਿਆਣਾ 'ਚ ਵੀ ਆਪਣਾ ਚੋਣ ਵਿਗਲ ਵਜਾ ਦਿੱਤਾ ਹੈ ਤੇ 90 ਵਿਧਾਨ ਸਭਾ ਹਲਕਿਆਂ 'ਚ ਉਮੀਦਵਾਰਾਂ ਨੂੰ ਚੋਣ ਲੜਾਉਣ ਦੀ ਰਣਨੀਤੀ ਉਲੀਕ ਦਿੱਤੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਟੀ ਦੇ ਵੱਲੋਂ ਮਹਿਜ਼ 15 ਦਿਨਾਂ ਦੇ ਵਿੱਚ 45 ਚੋਣ ਰੈਲੀਆਂ ਕਰਨ ਦਾ ਪ੍ਰਣ ਲੈ ਲਿਆ ਗਿਆ, ਤਾਂ ਕਿ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਸਕੇ। ਇਸ ਸਭ ਦੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣ ਬਰਵਾਲਾ ਤੇ ਡੱਬਵਾਲੀ ਤੋਂ ਚੋਣ ਰੈਲੀਆਂ ਦਾ ਆਗਾਜ਼ ਕਰਨਗੇ। ਖੈਰ, ਇਸ ਤੋਂ ਪਹਿਲਾਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਾਂਗਰਸ ਨਾਲ ਗੱਠਜੋੜ ਕਰਕੇ ਕੁਰੂਕਸ਼ੇਤਰ ਤੋਂ ਚੋਣ ਲੜੀ ਸੀ, ਪਰ ਉਸ ਨੂੰ ਜਿੱਤਣ ਦੇ ਵਿੱਚ ਉਹ ਕਾਮਯਾਬ ਨਹੀਂ ਸੀ ਹੋਏ। ਤੇ ਹੁਣ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਨੇ ਵੀ ਚੋਣ ਵਾਗਡੋਰ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਲਿਆ ਤੇ ਉਹਨਾਂ ਵੱਲੋਂ 27 ਜੁਲਾਈ ਨੂੰ ਸਢੌਰਾ ਦੇ ਵਿੱਚ ਰੈਲੀ ਨੂੰ ਸੰਬੋਧਨ ਕਰਨ ਦਾ ਐਲਾਨ ਕੀਤਾ। ਤੇ ਦੂਜੇ ਪਾਸੇ ਆਪ ਦੇ ਸੀਨੀਅਰ ਆਗੂ ਸੰਜੇ ਸਿੰਘ 28 ਤੇ 29 ਜੁਲਾਈ ਨੂੰ ਪਾਣੀਪਤ, ਆਦਮਪੁਰ ਤੇ ਫਤਿਹਾਬਾਦ ਦੇ ਵਿੱਚ ਚੋਣ ਰੈਲੀਆਂ ਕਰਨਗੇ। ਦਰਅਸਲ ਇਹਨਾਂ ਚੋਣ ਰੈਲੀਆਂ ਦੇ ਵਿੱਚ ਆਪ ਦੇ ਵੱਲੋਂ ਪੰਜ ਗਰੰਟੀਆਂ, ਜਿਨ੍ਹਾਂ ਦੇ ਵਿੱਚ 24 ਘੰਟੇ ਮੁਫਤ ਬਿਜਲੀ, ਮਿਆਰੀ ਹਸਪਤਾਲ ਤੇ ਸਿਹਤ ਸੰਭਾਲ, ਵਧੀਆ ਸਿੱਖਿਆ ਅਤੇ ਔਰਤਾਂ ਲਈ 1000 ਰੁਪਏ ਪ੍ਰਤੀ ਮਹੀਨਾ ਤੇ 100% ਰੋਜ਼ਗਾਰ ਦਾ ਪ੍ਰਚਾਰ ਦਾ ਦਾਅਵਾ ਵੀ ਕੀਤਾ ਜਾਵੇਗਾ, ਤਾਂ ਕਿ ਵੋਟਰਾਂ ਨੂੰ ਲੁਭਾਇਆ ਜਾ ਸਕੇ। ਖੈਰ, ਇਹਨਾਂ ਚੋਣ ਰੈਲੀਆਂ ਤੋਂ ਪਹਿਲਾਂ ਹੀ ਆਪ ਆਗੂਆਂ ਨੇ ਦੋਸ਼ ਲਾਇਆ ਕਿ ਹਰਿਆਣਾ ਦੇ ਕਿਸੇ ਵੀ ਸੂਬਾ ਸਰਕਾਰ ਨੇ ਰੋਜ਼ਗਾਰ, ਬਿਜਲੀ, ਚੰਗੇ ਸਕੂਲ, ਇਹਨੂੰ ਦੁਬਾਰਾ ਚੱਕ ਲਿਆ। ਖੈਰ, ਇਹਨਾਂ ਚੋਣ ਰੈਲੀਆਂ ਦੇ ਵਿੱਚ ਆਪ ਦੇ ਵੱਲੋਂ ਸਿੱਧੇ ਤੌਰ ਤੇ ਦੋਸ਼ ਲਗਾਏ ਗਏ ਨੇ ਕਿ ਹਰਿਆਣਾ ਦੇ ਵਿੱਚ ਕਿਸੇ ਵੀ ਸਰਕਾਰ ਨੇ ਰੋਜ਼ਗਾਰ, ਬਿਜਲੀ, ਚੰਗੇ ਸਕੂਲ ਤੇ ਹਸਪਤਾਲ ਮੁਹੱਈਆ ਕਰਾਉਣ ਅਤੇ ਔਰਤਾਂ ਦੀ ਸੁਰੱਖਿਆ ਦੇ ਲਈ ਕੋਈ ਕੰਮ ਨਹੀਂ ਕੀਤਾ। ਤੇ ਇਸ ਸਮੇਂ ਭਾਜਪਾ ਦੇ ਸ਼ਾਸਨ ਦੇ ਵਿੱਚ ਅਪਰਾਧਾਂ ਦਾ ਵਾਧਾ ਹੋ ਰਿਹਾ ਅਤੇ ਫਿਰੌਤੀਆਂ, ਲੁੱਟਾਂ ਤੇ ਸਰਗਣਾ ਜਿਹੀਆਂ ਸੁਰਾਂ ਲਾਪ ਰਹੀਆਂ ਨੇ।